کچھ منتر نا بھی تے بہت گہری چوٹ کرتے ہیں اور میں اس واسطے نہیں کہہدا کہ گرو نانک نے واحرو آخیا انہوں نے چرنامت دے کے نو دکشت کیتا جاندہ سی نے دیکھت کیا جاتا ہے جپ اس کر کے نہیں کہہ رہا کہ میرا جنم گرو نانک کے نہیں کہہ رہا تجربے کی بنا تو دی بناتے کہہ رہا ਔਰ ਇਹ ਮੇਰੇ ਤਜਰਬੇ 'ਚ ਨਾ ਹੁੰਦਾ ਤੇ ਯਕੀਨ ਜਾਣੋ ਮੈਂ ਨਹੀਂ ਕਹਿਣਾ ਸੀ ਸਾਰੇ ਮੰਤਰਾਂ ਦੇ ਸ਼ਕਤੀ ਹੈ ਸਾਰੇ ਮੰਤਰ ਮਨੁੱਖ ਨੂੰ ਭਗਵਾਨ ਦਾ ਰੂਪ ਬਣਾਉਣ ਦੇ ਇਸ ਵਾਸਤੇ ਸਾਬੇ ਕਹਿੰਦੇ ਨੇ ਬਲਾਰੀ ਜਾਵ ਜੇਤੇ ਤੇਰੇ ਨਾਮ ਹੈ ਅਸੀਂ ਸਾਰੇ ਨਾਮਾਂ ਤੋਂ ਸਤਕੇ ਜਾਣਿਆ ਗੁਰਨਾਣਿਕ ਸਾਰੇ ਨਾਮਾਂ ਤੋਂ ਕੁਰਬਾਨ ਜਾਂਦੇ ਨੇ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਸਾਰੇ ਨਾਮ ਬਲਹਾਰੀ ਜਾਉ ਜੇਤੇ ਤੇਰੇ ਨਾਮ ਹੈ ਹੁਕਮਨ ਗੁਰੂ ਨਾਨਕ ਨੇ ਗੁਰੂ ਗੋਬਿੰਦ ਸਿੰਘ ਨੇ ਨਹੀਂ ਆਖਿਆ ਵਾਹਿਗੁਰੂ ਜਪੋ ਫਿਰ ਇਹ ਗ੍ਰੰਥ ਸਾਂਝੇ ਨਹੀਂ ਰਹਿੰਦੇ ਸਨ ਕਿਉਂਕਿ ਕਬੀਰ ਜਪਦੇ ਰਹੇ ਸਤਨਾਮ ਨਾਮਦੇਵ ਜਪਦੇ ਰਹੇ ਬਿਠਲ ਬਿਠਲ ਜੈ ਦੇਵ ਜਪਦੇ ਰਹੇ ਗੋਬਿੰਦ ਗੋਬਿੰਦ ਰਾਮਾਨੰਦ ਪਰਮਾਨੰਦ ਜਪਦੇ ਰਹੇ ਰਾਮ ਰਾਮ ਫਰੀਦ ਜਪਦਾ ਰਿਹਾ ਅੱਲਾ ਹੋ ਅੱਲਾ ਹੋ ਅੱਲਾ ਹੋ ਤੇ ਜੇ ਗੁਰੂ ਨਾਨਕ ਕਹਿ ਦਿੰਦੇ ਇਹੀ ਮੰਤਰ ਤੇ ਇਹੀ ਜਪੋ تو پھر فرید کتنے وہاں تھان نہیں سی پھر کبیر کتنے جاندے پھر نامدے کتنے پھر گوبند جپن والا دیو کتنے جان اللہ ہو جپ جپ کے فرید جتے پہنچا ہے گوبند جپ جپ کے دیو بھی اتے ہی پہنچے رام رام جپ کے ਉੱਥੇ ਹੀ ਪਹੁੰਚੇ ਲੈ ਰਾਮਾਨੰਦ ਪਰਮਾਨੰਦ ਸਤਨਾਮ ਦਾ ਜਪ ਕਰਕੇ ਕਬੀਰ ਵੀ ਉੱਥੇ ਹੀ ਪਹੁੰਚਾਇਆ ਪਰ ਇਤਨੀ ਸਚਾਈ ਤੇ ਕਬੂਲ ਕਰ ਲੋ ਔਰ ਕਬੂਲ ਕਰਨੀ ਪੈ ਜਾਂਦੀ ਹੈ। ਬੁੜੇ ਜਵਾਨੇ ਚ ਮਨੁੱਖ ਪੈਦਲ ਚੱਲਦਾ ਸੀ। ਫਿਰ ਪੈਦਲ ਵਾਸ ਬਹੁਤ ਚੈ ਨਹੀਂ ਆਉਂਦੀ ਸੀ ਤੇ ਪਸ਼ੂਆਂ ਦਾ ਇਸਤੇਮਾਲ ਹੋਇਆ ਘੋੜੇ, ਬਲਦ, ਪੁੱਠ ਉਹਨਾਂ ਤੇ ਬੈਠਣਾ ਤੇ ਉਹਨਾਂ ਨੂੰ ਦੌੜਾ ਕੇ ਪੈਂਡਾ ਮੁਕਾਣਾ। ਫਿਰ ਸੈਂਸ ਦਾ ਯੋਗ ਹੋਇਆ ਸਾਈਕਲ ਆਈ ਮੋਟਰਕਾਰ ਆਈ ਰੇਲ ਗੱਡੀਆਂ ਆਈਆਂ ਤੇ ਫਿਰ ਹੁਣ ਆਵਾਜ਼ ਤੋਂ ਵੀ ਤਿੱਖੇ ਚੱਲਣ ਵਾਲੇ ਹਵਾਈ ਜਹਾਜ਼ ਸਾਲਾਂ ਦੇ ਚ ਪੈਂਡਾ ਮੁਕਣ ਵਾਲਾ ਘੰਟਿਆਂ ਚ ਮੁਕਦਾ ਅੱਜ 24 ਘੰਟੇ ਚ ਬਨੁੱਖ ਪ੍ਰਿਥਵੀ ਦੀ ਪੂਰੀ ਪਰਕਰਮਾ ਕਰਦਾ ਪਰ ਪਹਿਲੇ ਤੇ ਐਸਾ ਨਹੀਂ ਸੀ ਹਨ ਕੁਝ ਐਸੇ ਮੰਤਰ انہوں کا چلنا انج ہے جی کوئی پیدل چلنا ہے نا ایسے کچھ منتر ادھر ہائی جہاز سے بیٹھے ادھر پہنچ گئے منتر ہے گرو واح گرو پیدل چل کے بھی منک پینڈے پہ پہنچتا ہے کوڑے بھی پہنچا دے رہے ہیں موٹر بھی پہنچا دیا ریل گٹیاں بھی پہنچا دیا منزل تی ہائی جہاز بھی پہنچا دے اور زندگی بہت چھوٹی ہے کہ سستی نال چلے تو ہو سکتا زندگی کے تے ٹکانے تے نہ پہنچی ہے اس واسطے گرو نانک نے دیکھا مصروف زندگی ہے اگاں چل کے ستگور دس پیا بڑی مصروف زندگی کیوں لوڑا ود گئی پہلے اتنی لوڑا نہیں سن جد لوڑا ود گئی نا تو مصروفیت ود گئی تو مصروفیت جد ود گئی ਤੋ ਪੁਰਾਣੇ ਜ਼ਮਾਨੇ ਦੀ ਤਰ੍ਹਾਂ ਅੱਧੀ ਜ਼ਿੰਦਗੀ ਤੀਰਥਾਂ ਦੇ ਰਟਣ ਕਰਦੇ ਲੰਗਾ ਦੇ। ਹਵਨ ਯੱਗ ਕਰਦੇ ਲੰਗਾ ਦੇ। ਤਰ੍ਹਾਂ ਤਰ੍ਹਾਂ ਦੇ ਕਰਮ ਕਾਂਡ ਕਰਦੇ ਲੰਗਾ ਦੇ। ਜ਼ਿੰਦਗੀ ਬੜੀ ਮਸਰੂਫ ਹੈ। ਮੈਂ ਦੇਖਦਾ ਮੁਸਲਮਾਨ ਇਸ ਕਰਮ ਕਾਂਡ ਦੀ ਪਾਲਣਾ ਕਰਦਾ ਪੰਜ ਵਕਤ ਨਹੀਂ ਕਰਦਾ। ਕੰਮ ਧੰਦੇ 'ਚ ਪੰਜ ਵਕਤ ਕੱਢਣਾ। ਕੋਈ ਮਾਮੂਲੀ ਖੇਡ ਨਹੀਂ ਹੈ ਬਹੁਤ ਵੱਡੀ ਹੈ। ਸਤਿਗੁਰੂ ਕਹਿੰਦੇ ਨੇ ਇੱਕ ਦਮ ਦੇਖ ਖੇਡ ਬਣ ਸਕਦੀ ਇੱਕ ਦਮ ਇੱਕ ਦਫਾ ਵਾਹਿਗੁਰੂ ਆਖਦੇ ਆ ਤੁਸੀਂ ਵਾਹਿਗੁਰੂ ਦਾ ਰੂਪ ਹੋ ਸਕਦੇ ਹੋ ਤੁਕ ਦਮ ਕਰਾਰੇ ਜੋ ਕਰੋ ਹਾਜ਼ਰ ਹਜ਼ੂਰ ਫਦਾਏ ਇਧਰ ਜ਼ਬਾਨ ਨੇ ਆਖਿਆ ਵਾਹਿਗੁਰੂ ਇਧਰ ਮਨ ਨੇ ਭਵਿਸ਼ ਦੀ ਚਿੰਤਾ ਨੂੰ ਇੱਕ ਪਾਸੇ ਰੱਖ ਕੇ ਤੇ ਭੂਤ ਕਾਲ ਦੀਆਂ ਯਾਦਾਂ ਨੂੰ ਇੱਕ ਪਾਸੇ ਰੱਖ ਕੇ ਪੂਰੀ ਕਾਗਰਤਾ ਨੇ ਨਾਲ ਸੁਣਿਆ ਵਾਹਿਗੁਰੂ ਨੂੰ ਤੇ ਮਨ ਜੋਤ ਸਰੂਪ ਹੋ ਗਿਆ ਮਨ ਤੋਂ ਜੋਤ ਸਰੂਪ ਹੈ ਆਪਣਾ ਮੌਲ ਪਛਾਨ ਇਤੇ ਜੋਤ ਦੇ ਜੋਤ ਹੋ ਗਿਆ ਇਤੇ ਬੂੰਦ ਸਾਗਰ ਦੇ ਸਾਗਰ ਹੋ ਗਈ ਅੰਮ੍ਰਿਤ ਵੇਲੇ ਬੈਠ ਕੇ ਕੋਸ਼ਿਸ਼ ਕਰਨਾ ਇਸ ਕੋਸ਼ਿਸ਼ ਦੇ ਸਫਲਤਾ ਨੇ ਮਿਲਦੀ ਮੈਨੂੰ ਗਾਲਬਨ ਬਿਆਲੀ ਤੇ 42 ਸਾਲ ਲੋਗਨ ਕਥਾ ਕਰਦੇ ਤੇ 4-4 ਘੰਟੇ ਵੀ ਰੋਜ਼ ਕਥਾ ਕਰਨੇ ਪੈਂਦੇ ਦੋ ਵੇਲੇ ਇੱਕ ਜਗ੍ਹਾ ਦੋ ਵੇਲੇ ਦੂਸਰੀ ਥਾਂ ਇੱਕ-ਇੱਕ ਦਿਨ ਦੇ ਇਸ ਐਸਾ ਵੀ ਹੋ ਜਾਂਦਾ ਹੈ ਇਤੇ ਸੌਖਾ ਹੈ ਪਰ ਇੱਕ ਦਮ ਵਿੱਚ ਆ ਕੇ ਇੱਕ ਦਫਾ ਵਾਹਿਗੁਰੂ ਕਹਿਣਾ ਅੱਜ ਵੀ ਔਖਾ ਹੈ ਔਖਾ ਆਖਣ ਔਖਾ ਸਚਾਨਾ ਤੇ ਗੁਰੂ ਨਾਨਕ ਨੂੰ ਆਖੀ ਕੀ ਔਖਾ ਹੈ ਵਾਹਿਗੁਰੂ ਆਖਣਾ ਕੀ ਔਖਾ ਹੈ ਇਸ ਢੰਗ ਨਾਲ ਔਖਾ ਹੈ ਜਦ ਸਤਿਗੁਰੂ ਕਹਿ ਰਹੇ ਨੇ ਮਿਟ ਜਾਏ ਭਵਿਸ਼ ਦੀ ਚਿੰਤਾ ਮਿਟ ਜਾਏ ਭੂਤ ਕਾਲ ਦੀਆਂ ਯਾਦਾਂ ਸਿਰਫ ਰਹਿ ਜਾਏ ਵਰਤਮਾਨ ਤੇ ਵਰਤਮਾਨ ਹੈ ਇੱਕਦਮ ਤੇ ਉਸ ਇੱਕਦਮ ਦੇ ਉਚਾਰਨ ਹੋਵੇ ਵਾਹਿਗੁਰੂ ਔਰ ਨਾ ਭਵਿਸ਼ ਦੇ ਚਿੰਤਾ ਨਾ ਭੂਤ ਕਾਲ ਦੀਆਂ ਯਾਦਾਂ ਤੇ ਮਨ ਖੋ ਜਾਂਦਾ ਹੈ ਵਾਹਿਗੁਰੂ ਦਾ ਰੋ ਕਰੋੜਾ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਹਾਂ ਕੁਝ ਵੀ ਨਹੀਂ ਹੋਣਾ ਕੁਝ ਵੀ ਨਹੀਂ ਹੋਣਾ ਜਿਵੇਂ ਮੈਸਰ ਕਰਦੇ ਹਾਂ ਇੱਕ ਦਫਾ ਵਾਹਿਗੁਰੂ ਆਖਦੇ ਹਾਂ ਸਭ ਕੁਝ ਮਨ ਖੋ ਜਾਂਦਾ ਕਰੋੜਾ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਹਾਂ ਨਾ ਪਾਪ ਮਿਟਣੇ ਨੇ ਨਾ ਦੁੱਖ ਮਿਟਣੇ ਨੇ ਇੱਕ ਦਫਾ ਵਾਹਿਗੁਰੂ ਆਖਦੇ ਹਾਂ ਸਾਰੇ ਹੀ ਦੁੱਖ ਮਿਟ ਜਾਂਦੇ سارے پاپ مٹ جان پر کروڑ دفعہ واہ واحر اس واسطے آخنا ہے مت کدر ایک دفعہ دفع یہ دفع <سؤال> <سؤال> روز ابیاس کرنا ہے آخر کروڑ دفعہ کہنا سوکھا ہے واہ واحر کئی اسٹیج سے بھی کرتے ہیں ਕਈ ਦਫਾ ਤੇ ਇਸ ਤਰ੍ਹਾਂ ਕਰਦੇ ਨੇ ਮੈਂ ਤੇ ਦੇਖ ਕੇ ਹੈਰਾਨ ਹੁੰਦਾ ਐਕਸਰਸਾਈਜ਼ ਕਰ ਰਹੇ ਨੇ ਕਿ ਜਪ ਕਰ ਰਹੇ ਨੇ ਲੜ ਰਹੇ ਨੇ ਵਾਹਿਗੁਰੂ ਨਾਲ ਕਿ ਜਪਦੇ ਪਏ ਨੇ ਜ਼ਬਾਨ ਉਚਾਰਨ ਕਰੇ ਵਾਹਿਗੁਰੂ ਧੁਨਾਕਾਰ ਆਵਾਜ਼ ਜੋ ਘੜਿਆਲ ਦੀ ਆਵਾਜ਼ ਹੈ ਹਿੰਦੂ ਵੀਰਾਂ ਨੇ ਬੜਾ ਸੋਹਣਾ ਚਿੰਨ ਚੁਣਿਆ ਮੰਦਰ ਦੇ ਦਰਵਾਜ਼ੇ ਤੇ ਘੜਿਆਲ ਲਟਕਾ ਦਿੰਦੇ ਨੇ ਉਹਨੂੰ ਵਜਾ ਕੇ ਅੰਦਰ ਜਾਣਾ ਭਗਵਾਨ ਦੇ ਦਰਸ਼ਨ ਤਾਂ ਉਹਨਾਂ ਦੇ ਪਹਿਲੇ ਘੜਿਆਲ ਵਜਾ ਗੁਰੂ ਨਾਨਕ ਨੇ ਇਸ ਨੂੰ ਮੰਨਿਆ ਪਰ ਬੜੇ ਸਹੀ ਰੋਪੇ ਸਾਹਿਬ ਕੰਨ ਜੀਵਨ ਮੰਦਰ ਹੈ ਮੂੰਹ ਦਰਵਾਜ਼ਾ ਹੈ ਔਰ ਜ਼ਬਾਨ ਲਟਕੇ ਆਇਆ ਘੜਿਆਲ ਹੈ ਘੜਿਆਲ ਉਸ ਘੜਿਆਲ ਨੂੰ ਵਜਾ ਕੇ ਤੈ ਇੱਕ ਇਤਾਂ ਦੇ ਮੰਦਰ ਵਿੱਚ ਪ੍ਰਵੇਸ਼ ਕਰੋਗੇ ਜ਼ਬਾਨ ਦੇ ਘੜਿਆਲ ਨੂੰ ਵਜਾ ਕੇ ਜੀਵਨ ਦੇ ਮੰਦਰ ਵਿੱਚ ਪ੍ਰਵੇਸ਼ ਕਰ ਜਾਓਗੇ ਪ੍ਰਭੂ ਦਾ ਰੂਪ ਹੋ ਜਾਓਗੇ شورس گڑیال وجہ کبھی میری سمر نہیں رسنا اوپر رام کبھی کہ میرے مالا لوڑ نہیں مالا تو میں تکڑا جی زبان نہ ہو سمر نہیں رسنا اوپر رام ساری زندگی جڑے مالا پھرتے رہتے یقین جانا مجھے ترس بھی آ ہے کدوں تک پھیلو گے زبان بھی مالا کدوں پھیلو گے

ਵਾਹਿਗੁਰੂ ਜ਼ਬਾਨ ਤੇ ਟਿਕ ਗਿਆ ਯਕੀਨ ਜਾਨੋ ਰਸਨਾ ਰਸਨਾ ਨ ਵਰਜੇ ਇੱਕ ਅਗੰਮੀ ਰਸਨਾ ਇੱਕ ਅਗੰਮੀ ਅਵਸਥਾ ਨਾ ਔਰ ਸਹਿਬ ਕਹਿੰਦੇ ਨੇ ਪ੍ਰਭ ਜੀ ਬਸੇ ਸਾਦ ਕੀ ਰਸਨਾ ਨਾਨਕ ਜਨ ਕਾ ਦਾਸਨ ਦਸਨਾ ਮੈਂ ਉਸ ਦੇ ਦਾਸਾਂ ਦਾ ਵੀ ਦਾਸ ਆ ਕਿਸ ਦਾ ਜਿਹਦੀ ਜ਼ਬਾਨ ਤੇ ਹੈ ਪ੍ਰਭੂ ਤੂ ਵਸੇ ਜਿਹਦੀ ਰਸਨਾ ਤੇ ਤੂ ਵਸੇ ਜਿਹਦੇ ਕੋਲ ਤੇਰਾ ਨਾਮ ਦਾ ਉਚਾਰਨ ਹੁੰਦਾ ਹੈ ਤੇ ਉਹ ਰਸ ਨਾਲ ਜੋ ਹੈ ਭਰ ਜਾਂਦਾ ਹੈ ਇਹ ਅਭਿਆਸ ਤੁਸੀਂ ਰੋਜ਼ ਕਰਨਾ ਹੈ کم ਸੇ ਘੱਟ ਅੱਧਾ ਘੰਟਾ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰਨਾ ਇਹ ਵਿੱਚ ਹਜ਼ਾਰਾਂ ਲੱਖਾਂ ਦਫਾ ਕਹਿ ਲੋਗੇ ਪਰ ਇਸ ਵਾਸਤੇ ਕਹਿਣਾ ਹੈ ਕਿਦਰੇ ਇੱਕ ਵਾਰ ਕਹਿਣ ਦੀ ਜਾਚ ਆ ਜਾਏ ਤੇ ਆਖਰੀ ਨੁਕਤਾ ਵੀ ਸੁਣ ਲੈਣਾ ਜਿਸ ਦਿਨ ਇੱਕ ਵਾਰ ਕਹਿਣ ਦੀ ਜਾਚ ਆ ਗਈ ਫਿਰ ਕਹਿਣਾ ਵੀ ਨਹੀਂ ਪਏਗਾ ਤੰਮੂ ਚਾਹਾਂਗੇ ਰਵਾਇਗਰੋ ਰਵਾਇਗਰੋ ਆਖਣ ਦੀ ਲੋੜ ਨਹੀਂ ਕਿਉਂ ਇੱਕ ਸ਼ਬਦ ਮੇਰੇ ਪ੍ਰਾਣ ਬਸਤੈ ਬਹੁੜ ਜਨਮ ਨਾ ਆਵਾ ਹੁਣ ਪ੍ਰਾਣ ਤੇ ਚਲਦੇ ਨ ਪ੍ਰਾਣਾ ਚ ਵਸ ਗਏ ਅਣ ਰਸਨਾ ਦੀ ਵੀ ਲੋੜ ਨਹੀਂ ਹੁਣ ਤੇ ਜੀਵਨ ਹੀ ਮੰਦਰ ਬਣ ਗਿਆ ਹੁਣ ਤੇ ਪੂਰੇ ਦੇ ਪੂਰੇ ਜੋ ਹੈ ਪ੍ਰਭੂ ਦਾ ਰੂਪ ਹੋ ਗਿਆਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ RAM ਕਵੀਰ ਏਤ ਗਏ ਹੈ ਕੋਈ ਨ ਸਕੇ ਪਛਾਨਨੀ ਜੀਵਨ ਇੱਕ ਅਵਸਰ ਹੈ ਪ੍ਰਭੂ ਹੁਣ ਜ਼ਿੰਦਗੀ ਇੱਕ ਮੌਕਾ ਹੈ ਈਸ਼ਵਰ ਹੋਣ ਦਾ ਔਰ ਜਿਨ੍ਹਾਂ ਨੇ ਇਸ ਮੌਕੇ ਨੂੰ ਸੰਭਾਲਿਆ ਉਹਨਾਂ ਨੂੰ ਵੇਖ ਕੇ ਕਲਗੀਧਰ ਨੇ ਕਹਿ ਦਿੱਤਾ ਇਹ ਤੇ ਮੇਰਾ ਆਪਣਾ ਹੀ ਰੂਪ ਹੈ ਹਲਸਾ ਮੇਰੋ ਰੂਪ ਹੈ ਖਾਸ ਹਲਸੇ ਮੈਂ ਹਾਂ ਕਰੋ ਨਿਵਾਸ ਹਲਸ ਹੋ ਗਿਆ ਸੁਧ ਹੋ ਗਿਆ ਸਤਗੁਰ ਇਸ ਅਵਸਰ ਨੂੰ ਚੁਕਾਵਨਾ ਔਰ ਇਸ ਅਵਸਰ ਤੋਂ ਅਸੀਂ ਲਾਭ ਲੈ ਸਕੀਏ ਇਹ ਹੀ ਤੇਰੀ ਔਸਰ ਇਹ ਹੀ ਤੇਰੀ ਵਾਰ ਗੱਟ ਦੀ ਤਰਫੋਂ ਦੇਖ ਵਿਚਾਰ ਸਾਰਿਆਂ ਦਾ ਹਾਰ ਦੇ ਸ਼ੋਰ ਤੇ ਧੰਨਵਾਦ ਭੋਲ ਸੁਗਰੀ ਸ਼ਮਾ ਵਾਇਗਰੋ ਦੀ ਕਾਲਸਾ ਵਾਹੇ ਬੋਲੇ ਸੋਨਿਆ